ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦਾ ਵਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਸਵਾਗਤ ਆ ਤੁਹਾਡਾ ਇੱਕ ਨਵੇਂ ਵਲੋਗ ਦੇ ਨਾਲ। ਤੁਸੀਂ ਸਾਡੇ ਫੁੱਲ ਵੜੀਆਂ ਵਾਲੇ ਵਲੋਗ ਨੂੰ ਬੜਾ ਪਿਆਰ ਦਿੱਤਾ ਤੇ ਕਾਫੀ ਜਣਿਆਂ ਦੇ ਕਮੈਂਟ ਆਏ ਆ ਕਿ ਆਪਾਂ ਕਦੀ ਪਹਿਲਾਂ ਕਦੀ ਬਣਾਈਆਂ ਨਹੀਂ ਇਦਾਂ ਦੀਆਂ, ਤੇ ਕਾਫੀਆਂ ਨੇ ਬਣਾਈਆਂ ਸੀ। ਤੇ ਬਹੁਤ ਵੀਰਾਂ ਭੈਣਾਂ ਦੇ ਮੈਸੇਜ ਆਏ ਕਿ ਤੁਸੀਂ ਅੱਗੇ ਵਾਲੀ ਜਿਹੜੀ ਇਹਦੀ ਪ੍ਰੋਸੈਸ ਵਾ ਨਾ, ਕਿਵੇਂ ਕੀਤਾ, ਅੱਗੇ ਕਿਵੇਂ ਸੁੱਕੀਆਂ, ਕਿੱਦਾਂ ਦੀਆਂ ਲੱਗਦੀਆਂ, ਉਹਨਾਂ ਦਾ ਇੰਟਰਫੇਸ ਤੇ ਕਿੱਦਾਂ ਦੀ ਤਲਦੇ ਆ ਉਹਨੂੰ ਸਾਰਾ ਕੁਝ ਹਨਾ, ਉਹ ਵੀ ਬਣਾ ਕੇ ਜਿਹੜਾ ਵਲੋਗ ਪਾਇਓ। ਤੇ ਉਹ ਤੇ ਪਰਸੋਂ ਚੌਥ ਪਰਸੋਂ ਆਪਾਂ ਬਣਾ ਕੇ ਇੱਕ ਵਾਰੀ ਖਾ ਲਈਆਂ ਸੀ, ਤੇ ਅੱਜ ਮੈਂ ਮੰਮੀ ਜੀ ਨੂੰ ਆਖਿਆ ਚਲੋ ਥੋੜ੍ਹੀਆਂ ਜਿਹੀਆਂ ਰੱਖ ਲੈਂਦੇ ਹਾਂ ਆਪਾਂ, ਜਿਹੜਾ ਅਗਲਾ ਪਾਰਟ ਆ ਉਹਨਾਂ ਦਾ ਵੀ ਆਪਾਂ ਬਣਾ ਕੇ ਤੇ ਉਹ ਵੀ ਅਪਲੋਡ ਕਰੀਏ, ਕਿਉਂਕਿ ਤੁਸੀਂ ਸਾਰੇ ਜਾਣੇ ਮੈਸੇਜ ਕਰਨ ਡੇ ਸੀ। ਤੇ ਬਾਕੀ ਹੁਣ ਆਪਾਂ ਲੱਗੇ ਆ ਉਹਦਾ ਨੈਕਸਟ ਪਾਰਟ ਹੁਣ ਜਿਹੜਾ ਵਾ ਸ਼ੁਰੂ ਕਰਨ, ਕਿੱਦਾਂ ਉਹਨਾਂ ਨੂੰ ਤਲਣਾ। ਹਾਂਜੀ ਮੰਮੀ ਜੀ, ਇੱਧਰ ਮੰਮੀ ਸਾਡੇ ਤੇਲ ਪਾਉਣ ਡੇ ਆ ਕੜਾਈ ਵਿੱਚ।
ਤੇਲ ਪਾ ਲਾਂ ਪਹਿਲਾਂ ਮੈਂ।
ਹਾਂਜੀ, ਸਤਿ ਸ੍ਰੀ ਅਕਾਲ, ਥੋੜੀ ਲੇਟ ਹੋ ਗਈ ਹੈਂ।
ਚਲੋ ਢੱਕਣ ਬੰਦ ਕਰ ਦਈਏ ਪਹਿਲੇ।
ਕਰੋ ਕਰੋ ਕਰੋ, ਢੱਕਣ ਬੰਦ ਕਰੋ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਮੇਰੇ ਭੈਣ ਭਰਾ ਸਾਰੇ?
ਹਾਂਜੀ, ਸਾਰੇ ਵਧੀਆ, ਠੀਕ ਠਾਕ।
ਚਲੋ ਆਜੋ ਫਿਰ ਤਲਦੇ ਅੱਜ ਫੁੱਲ ਵੜੀਆਂ।
ਤੇ ਆ ਸੀ ਉਨੀਆਂ ਫੁੱਲ ਵੜੀਆਂ ਜਿਹੜੀਆਂ ਬਚੀਆਂ ਥੋੜੀਆਂ ਜੀਆਂ। ਮੈਂ ਮੰਮੀ ਜੀ ਨੂੰ ਕਿਹਾ, ਮੈਂ ਮੰਮੀ ਜੀ ਰੱਖ ਲਓ ਥੋੜੀਆਂ ਜੀਆਂ, ਕਿਉਂਕਿ
ਜਲੇਬੀ ਵਾਲੀਆਂ ਵੀ ਰੱਖੀਆਂ ਵਾ ਤੇ ਕੁਛ ਤਲਦੀਆਂ ਹੀ ਪੰਜ ਛੇ ਤੇ ਕੁਛ ਰੱਖੀਆਂ ਥੋੜ੍ਹੀਆਂ ਜਿਹੀਆਂ।
ਹਾਂ ਇਹ ਵੇਖੋ ਤੁਸੀਂ ਹਨਾ ਕਿਵੇਂ ਦੀਆਂ ਹੋ ਗਈਆਂ, ਦੇਖੋ ਸੁੱਕ ਕੇ ਤੇ ਐ ਜਿਹੜਾ ਵਾ ਆਕੜ ਗਈਆਂ ਪੂਰੀਆਂ।
ਸੁੱਕ ਕੇ ਐਂ ਹੋ ਗਈਆਂ।
ਤੇ ਇਦਾਂ ਦਾ ਇਹ ਇੰਟਰਫੇਸ ਬਣਿਆ ਵਾ ਜਦੋਂ ਸੁੱਕ ਜਾਂਦੀਆਂ ਵਾ। ਹੁਣ ਇਹਨਾਂ ਨੂੰ ਆਪਾਂ ਤਲਾਂਗੇ ਹਨਾ ਮੰਮੀ ਜੀ।
ਹੂੰ, ਤੇਲ ਗਰਮ ਹੋ ਜਾਏ ਨਾ ਜਰਾ ਕੁ।
ਤੇਲ ਹੋਣ ਦੀ ਵਾਰੀ, ਗਰਮ ਹੋਣ ਦੀ। ਤੇ ਬਾਕੀ ਕਾਫੀ ਗਰਮੀ ਹੁਣ ਹੋ ਗਈ ਆ ਨਾ, ਕਿੱਥੇ ਕਿੱਥੇ ਹਨੇਰੀ ਆਈ ਆ ਇਹ ਵੀ ਕਮੈਂਟ ਕਰਕੇ ਦੱਸਿਓ, ਕਿਉਂਕਿ ਸਾਡੇ ਕੱਲ ਆਈ, ਅੱਜ ਆਈ ਨਹੀਂ, ਕੱਲ ਰਾਤੀ, ਕੱਲ ਸ਼ਾਮੀ ਸਾਡੇ ਹਨੇਰੀ ਆਈ ਤੇ ਕਾਫੀ ਸਕੂਨ ਮਿਲਿਆ ਤੇ ਜਿਹੜਾ ਵਾ ਠੰਡਾ ਇੱਕ ਵਾਰੀ ਰੱਬ ਨੇ ਕਰ ਦਿੱਤਾ।
ਮੈਂ ਕੱਲ ਸ਼ਾਮੀ ਆਈ।
ਕੁਦਰਤ ਕੁਝ ਵੀ ਕਰ ਸਕਦੀ ਆ, ਬੰਦਾ ਕੁਝ ਨਹੀਂ ਕਰ ਸਕਦਾ। ਜਿਹੜਾ ਵਾ ਥੋੜੀ ਜਿਹੀ ਠੰਡਕ ਵਾ, ਨਹੀਂ ਤੇ ਬਹੁਤ ਬੁਰਾ ਹਾਲ ਸੀ। ਬਾਕੀ
ਬਾਕੀ ਤੁਸੀਂ ਚੁੰਨੀ ਦਾ ਹੀ ਕਮੈਂਟ ਕੀਤਾ ਸੀ ਵੀ ਚੁੰਨੀ ਬਦਲ ਦੋ।
<laughs> ਮੈਂ ਮੰਮੀ ਨੂੰ ਕਿਹਾ ਸੀ, ਮੈਂ ਕਿਹਾ ਇੱਕ ਨੇ ਕਮੈਂਟ, ਪਤਾ ਨਹੀਂ ਭੈਣ ਜੀ ਨੇ ਕਮੈਂਟ ਕੀਤਾ ਸੀ, ਕਹਿੰਦੇ ਵੀਡੀਓ 'ਚ ਕੀਤਾ ਨਹੀਂ, ਵਲੋਗ 'ਚ ਕੀਤਾ ਸੀ, ਵਲੋਗ 'ਚ ਤੁਸੀਂ ਹੋਰ ਕੋਈ ਲਈ, ਕਹਿੰਦੇ ਸਾਨੂੰ ਬੜਾ ਵਧੀਆ ਲੱਗਾ ਬਬਲੂ ਤੇਰੀ ਮੰਮੀ ਜੀ ਨੇ ਦੁਪੱਟਾ ਜਿਹੜਾ ਉਹ ਚੇਂਜ ਕਰ ਲਿਆ।
ਵੀਡੀਓ 'ਚ ਕੀਤਾ ਸੀਗਾ, ਵਲੋਗ 'ਚ ਕੀਤਾ ਸੀਗਾ। ਅੱਛਾ ਅੱਛਾ।
ਤੇ ਮੈਂ ਫਿਰ ਮੰਮੀ ਜੀ ਨੂੰ ਕਿਹਾ, ਮੈਂ ਤੁਸੀਂ ਦੁਪੱਟਾ ਚੇਂਜ ਕਰਿਆ ਕਰੋ। ਉਹ
ਜਿੱਦਣ ਬਣਨੀਆਂ ਸੀ ਉਦਣ ਵੀ ਮੈਂ ਚੇਂਜ ਕੀਤਾ ਤੇ ਅੱਜ ਮੈਂ ਹੁਣ ਹੋਰ ਲੈ ਲਿਆ।
ਪਤਾ ਕੀ ਹੁੰਦਾ ਵਾ ਵੀਡੀਓ ਦੇ ਵਿੱਚ, ਇਹ ਹੁੰਦਾ ਵਾ ਕਿ ਜਿੱਦਾਂ ਹੁਣ ਸਾਨੂੰ ਐ ਲੱਗਦਾ ਵਾ ਇੱਥੇ ਵੀ ਆਪਾਂ, ਮੰਮੀ ਜੀ ਹੋਣੀ ਸਗੋਂ ਮੈਨੂੰ ਕਹਿੰਦੇ ਰਹਿੰਦੇ ਆ ਵੀ ਬਬਲੂ ਕੱਪੜੇ ਚੇਂਜ ਕਰਾ ਦੇ, ਬਬਲੂ ਕੱਪੜੇ ਚੇਂਜ ਕਰਾ ਦੇ ਹਨਾ। ਫਿਰ ਉਹਦੇ ਵਿੱਚ ਇਹ ਹੁੰਦਾ ਵਾ ਵੀ ਉਸੇ ਦਿਨ ਦਾ ਹੀ ਵੀਡੀਓ ਬਣਦੀ ਹੁੰਦੀ ਆ, ਕਈ ਵਾਰੀ ਸਾਨੂੰ ਤਿੰਨ ਦਿਨ ਹੀ ਲੱਗ ਜਾਂਦੇ ਆ ਇੱਕੋ ਦਿਨ ਦੀ ਵੀਡੀਓ ਬਣਾਉਂਦੇ ਬਣਾਉਂਦੇ। ਤੁਹਾਨੂੰ ਤੇ ਇਹੋ ਹੀ ਲੱਗਣਾ ਵਾ ਵੀ ਇੱਕੋ ਦਿਨ 'ਚ ਹੀ ਆ ਹਨਾ, ਤੁਹਾਨੂੰ ਨਹੀਂ ਇਹ ਲੱਗਣਾ ਵੀ ਇਹਨਾਂ ਨੇ ਕਾਫੀ ਦਿਨ ਹੋ ਗਏ ਆ। ਤੇ ਬਾਕੀ ਇਹ ਆ ਕਿ ਉਹ ਸਾਨੂੰ ਫਿਰ ਥੋੜ੍ਹਾ ਬਹੁਤਾ ਕੰਪਰੋਮਾਈਜ਼ ਕਰਨਾ ਪੈਂਦਾ, ਪਰ ਫਿਰ ਵੀ ਆਪਾਂ ਜਦੋਂ ਇਹ ਕਹਿੰਦੇ ਆ ਨਾ ਕਿ ਬਬਲੂ ਹੁਣ ਤੂੰ ਚੇਂਜ ਕਰਾ ਦੇ ਕੱਪੜੇ ਸਾਡੇ ਵੀ ਹਨਾ, ਵੀ ਆਪਾਂ ਕਰ ਲਈਏ, ਬਾਕੀ ਫਿਰ ਮੈਂ ਇਹਨਾਂ ਨੂੰ ਕਹਿ ਦਿੰਦਾ ਹੁੰਦਾ ਚਲੋ ਕਰ ਲਓ, ਫਿਰ ਉਹ ਨੈਕਸਟ ਡੇ ਪਾ ਦਈਦਾ ਵਾ। ਤੇ ਇਸ ਕਰਕੇ ਨਹੀਂ ਤੇ ਫਿਰ ਉਹ ਜਿਹੜਾ ਵੀਡੀਓ ਦੇ ਹਿਸਾਬ ਨਾਲ ਚੱਲਣਾ ਪੈਂਦਾ ਵਾ। ਬਾਕੀ ਵਧੀਆ ਚੱਲ ਰਹੀ ਆ ਵੀਡੀਓ, ਤੁਸੀਂ ਸਾਰੇ ਜਣੇ ਰਿਸਪੌਂਸ ਦੇਣ ਡੇ ਆ ਵਧੀਆ। ਉੱਦਾਂ ਆਪਾਂ ਲੱਗੇ ਸੀ ਪਹਿਲਾਂ ਐਂਡ ਕਰਨ, ਪਰ ਹੁਣ ਉਹਦਾ ਐਂਡ ਨਹੀਂ ਕਰਨਾ, ਹੁਣ ਕੰਟੈਂਟ ਜਿਹੜਾ ਵਾ ਹੋਰ ਕ੍ਰੀਏਟ ਕਰ ਲਿਆ ਆਪਾਂ ਅੱਗੇ, ਤੇ ਉਹ ਵੀ ਵਧੀਆ ਵਧੀਆ। ਹੁਣ ਜਿਹੜਾ ਹੁਣ ਕੰਟੈਂਟ ਆਊਗਾ ਉਹਦੇ 'ਚ ਚੇਂਜ ਕਰਤਾ ਸਾਰਾ ਕੁਝ, ਟਾਈਮ ਪਾ ਕੇ ਨਾ ਤੇ ਚੇਂਜ ਕਰਤਾ। ਬਾਕੀ ਹੁਣ ਤੁਸੀਂ ਉਹ ਵਾਲਾ ਪਾਰਟ ਦੇਖਿਓ ਤੇ ਫਿਰ ਸਾਨੂੰ ਕਮੈਂਟ ਕਰਿਓ।
ਇੱਕ ਹੋਰ ਗੱਲ ਵਾ, ਇੱਕ ਅੰਮ੍ਰਿਤਸਰ ਤੋਂ ਆਇਆ ਸੀ ਕਮੈਂਟ, ਆ ਫੁੱਲ ਬੜੀਆਂ ਵਾਲੇ 'ਚ ਹੀ ਆਇਆ ਸੀ।
ਹਾਂਜੀ। ਹੂੰ ਹਾਂ
ਕਹਿੰਦੇ ਆ ਵੀ ਅਸੀਂ ਅੰਮ੍ਰਿਤਸਰ ਤੋਂ ਆ ਤੇ ਅਸੀਂ ਤੁਹਾਡੇ ਵੀ ਮਤਲਬ ਸਾਰੇ ਵੀਡੀਓ ਵਲੋਗ ਵੇਖਦੇ ਆ, thank you ਤੁਹਾਡਾ।
ਹਾਂ
ਤੇ ਨਾਲੇ ਇੱਕ ਗੱਲ ਹੋਰ, ਉਹ ਕਹਿੰਦੇ ਸੀ ਵੀ ਅਸੀਂ ਫੁੱਲ ਬੜੀਆਂ ਕਦੀ ਬਣਾਈਆਂ ਨਹੀਂ ਆ।
ਅੱਛਾ,
ਚਲੋ ਜੇ ਤੁਸੀਂ ਨਹੀਂ ਨਾ ਬਣਾਈਆਂ, ਆ ਜਾਓ ਇੱਥੇ, ਤੁਹਾਨੂੰ ਅਸੀਂ ਫੁੱਲ ਬੜੀਆਂ ਖਵਾ ਦਾਂਗੇ।
<laughs> ਜਿਹੜਾ ਬੜੇ ਕ- ਕਾਫੀ ਮੈਸੇਜ ਆਏ ਆ।
ਨਾਂ ਨਹੀਂ ਨਾ ਦੱਸਿਆ ਉਹਨਾਂ ਨੇ ਆਪਣਾ ਵਿੱਚ।
ਅੱਛਾ, ਨਹੀਂ ਨਹੀਂ, ਕਾਫੀ ਮੈਸੇਜ ਆਏ ਆ, ਇੱਕ ਦੇ ਨਹੀਂ ਆਏ।
ਹੂੰ, ਨਹੀਂ ਇੱਕ ਤੇ ਆਇਆ, ਮੈਂ ਪੜ੍ਹਿਆ ਨਾ।
ਅਹ ਤੇ ਬਾਕੀ ਜਿਹੜੇ ਚਾਹਵਾਨ ਆ ਖਾਣ ਦੇ, ਕੋਈ ਗੱਲ ਨਹੀਂ, ਆਜੋ ਆਪਾਂ ਬਣਾ ਲਾਂਗੇ ਤੇ ਤੁਸੀਂ ਆਜੋ, ਕੋਈ ਨਹੀਂ, welcome ਆ ਤੁਹਾਡਾ, ਮੋਸਟ welcome ਤੁਹਾਡਾ ਹੈ। ਬਾਕੀ ਜਿਹੜੇ ਕਰ ਸਕਦੇ ਆ, ਜਿਹੜੇ ਬਣਾ ਸਕਦੇ ਆ, ਉਹ ਬਣਾ ਕੇ ਖਾ ਸਕਣ, ਜਿਹੜੇ ਨਹੀਂ, ਜਿਨ੍ਹਾਂ ਨੇ ਆਉਣਾ ਵਾ ਤੇ ਆ ਕੇ ਵੀ ਅਸੀਂ।
ਸਾਨੂੰ ਦੱਸ ਦਿਓ ਪਹਿਲਾਂ ਤੇ ਅਸੀਂ ਤੁਹਾਡੇ ਵਾਸਤੇ ਬਣਾ ਲਾਂਗੇ, ਤੇ ਫਿਰ ਤੁਹਾਨੂੰ ਜਦੋਂ ਤੁਸੀਂ ਆਓਗੇ ਨਾ, ਫਿਰ ਅਸੀਂ ਚਾਹ ਬਣਾਵਾਂਗੇ ਨਾਲ ਤੇ ਆਪ ਤਲ ਕੇ ਤੁਹਾਨੂੰ ਖਵਾਵਾਂਗੇ।
ਚਲੋ ਹੁਣ ਇਹ ਲੱਗੇ ਆ ਮੰਮੀ ਜੀ ਇਹਨਾਂ ਨੂੰ ਹੁਣ ਤਲਣ।
ਹੁਣ ਆ ਹੁਣ ਆਹ ਪਹਿਲਾਂ ਤਲ ਲਈਏ ਹਨਾ।
ਤਲੋ ਤਲੋ ਤਲੋ।
ਠੀਕ ਆ,
ਬਹੁਤ ਹੀ ਸਵਾਦਿਸ਼ਟ ਬਣੀਆਂ ਸੀ, ਉਦੋਂ ਵੀ ਆਪਾਂ ਇੱਕ ਵਾਰੀ ਖਾ ਲੀਆਂ ਵਾ ਤੇ ਆਹ ਵਾਲੀਆਂ ਥੋੜੀਆਂ ਰੱਖੀਆਂ ਵਾ ਤੁਹਾਨੂੰ, ਤੁਸੀਂ ਕਮੈਂਟ ਕੀਤੇ ਨਾ ਉਹਦੇ ਕਰਕੇ ਫਿਰ ਮੈਂ ਮੰਮੀ ਜੀ ਕੋ ਥੋੜੀਆਂ ਜਿਹੀਆਂ ਰਖਾ ਲੀਆਂ, ਮੈਂ ਰੱਖ ਲਓ, ਤਲ ਕੇ ਦੱਸਾਂਗੇ। ਲਓ ਜੀ, ਹਾਂ, ਚਾਹ ਨਾਲ ਤੇ ਬਹੁਤ ਹੀ ਸਵਾਦ ਲੱਗਦੀ ਹੈ ਨਾ ਮੰਮੀ ਜੀ।
ਠੀਕ ਆ। ਹੂੰ, ਪਰ ਚਾਹ ਪੀਣੀ ਨਹੀਂ, ਗਰਮੀ ਬੜੀ।
ਉਦੋਂ ਆਪਾਂ ਨਹੀਂ ਚਲੋ ਅਹ, ਪੰਜਾਬੀ ਚਾਹ ਤੋਂ ਬਿਨਾਂ ਰਹਿ ਨਹੀਂ ਸਕਦੇ ਤੇ ਬਾਕੀ ਚਲੋ ਆ ਲਓ ਜੀ।
ਆ ਲਓ।
ਇਦਾਂ ਦੀਆਂ ਜਿਹੜੀਆਂ ਵਾ ਉਹ ਬਣਦੀਆਂ ਵਾ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ।
ਹੋ ਇੱਕ ਦੋ ਹੋਰ ਨਿਕਲ ਲੈਂਦੇ ਨਾ ਬਬਲੂ। ਇੱਕ ਗੱਲ ਹੋਰ ਵਾ, ਅ- ਅਸੀਂ ਮਿੱਠਾ ਸੋਡਾ ਨਹੀਂ ਪਾਇਆ ਤੇ ਉਦਾਂ ਕਹਿੰਦੇ ਮਿੱਠਾ ਸੋਡਾ ਪਾਈਦਾ ਵਾ, ਤੇ ਪਰ ਗਰਮੀ ਕਰਕੇ ਨਾ ਆਹ ਏਦਾਂ ਹੀ।
ਅੱਛਾ, ਮਿੱਠੇ ਸੋਡੇ ਨਾਲ ਕੀ ਇਹਦਾ ਕੀ ਹੁੰਦਾ ਵਾ?
ਉਹ ਕਹਿੰਦੇ ਵੀ ਜ਼ਿਆਦਾ ਫੁੱਲਦੀਆਂ, ਹੁਣ ਇਹ ਫੁੱਲ ਹੀ ਗਈਆਂ ਵਾ।
ਅੱਛਾ, ਮਿੱਠੇ ਹਮ, ਅੱਛਾ ਚਲੋ ਜਿੱਦਾਂ ਵੀ ਆ ਏਦਾਂ ਠੀਕ ਆ,
ਨਹੀਂ ਏਦਾਂ ਠੀਕ ਵਾ, ਉਹ ਗਰਮੀ ਬੜੀ, ਮਿੱਠਾ ਸੋਡਾ ਨਹੀਂ ਪਾਉਣਾ।
ਠੀਕ ਠੀਕ। ਅੱਛਾ
ਇਹਨੂੰ ਜਰਾ ਕੁ ਘੋਟ ਲਓ ਨਾ, ਜਦੋਂ ਬਣਾ ਕੇ ਅਸੀਂ ਬਣਾਉਂਦੇ ਆ ਚੌਲ ਪਾ ਕੇ, ਉਹ ਮ- ਜੀਰਾ ਪਾ ਕੇ ਹਨਾ, ਸਾਰਾ ਕੁਝ ਵਿਸਲ ਮਰ- ਮਰਾ ਲੈਂਦੇ ਆ, ਬਾਅਦ ਚ ਘੋਟੀ ਜਾਣਾ ਘੋਟੀ ਜਾਣਾ ਤੇ ਉਹ ਆਪਣੇ ਆਪ ਹੀ ਫੁੱਲਣ ਲੱਗ ਪੈਣੀ ਆ।
ਲਓ ਜੀ, ਫੁੱਲ ਵੜੀਆਂ ਜਦੋਂ ਤਾਲੀ ਦੀਆਂ ਉਹਨਾਂ ਦਾ ਇੰਟਰਫੇਸ ਇਦਾਂ ਦਾ ਹੋ ਜਾਂਦਾ, ਬਹੁਤ ਹੀ ਜਿਹੜੀਆਂ ਕਰਾਰੀਆਂ ਬਣਦੀਆਂ ਵਾ।
ਇੱਧਰ ਦਿਖਾ।
ਜਦੋਂ ਬਣ ਜਾਂਦੀਆਂ ਉਸ ਤੋਂ ਬਾਅਦ ਤੇ ਬਸ ਜਿੱਦਾਂ ਬਾਜ਼ਾਰੋਂ ਲਿਆ ਕੇ ਤਲਣੀਆਂ ਹੁੰਦੀਆਂ ਉਹੀ ਹਿਸਾਬ ਰਹਿ ਜਾਂਦਾ ਵਾ ਉਹ ਤੇ।
ਅਸੀਂ ਤੇਲ ਥੋੜਾ ਹੀ ਪਾਉਂਦੇ ਆ, ਫਿਰ ਉਹ ਜ਼ਿਆਦਾ ਚਿਰ ਹੋ ਗਿਆ ਫਿਰ ਉਹ ਵਰਤੀ ਦਾ ਨਹੀਂ ਨਾ, ਫਿਰ ਅਸੀਂ ਬਾਅਦ ਚ ਤੜਕਾ ਲਾ ਲੈਣਾ ਹੁਣੇ ਘੰਟੇ ਦੋਵਾਂ ਘੰਟੇ ਤੱਕ,
ਹੂੰ ਹੋਰ ਇਹੋ ਤੇਲ ਦੇ ਵਿੱਚ ਆਪਾਂ ਤੜਕਾ ਲੈਣਾ,
ਤਾਂਹੀਓ ਅਸੀਂ ਤੇਲ ਥੋੜਾ ਹੀ ਪਾਉਂਦੇ ਆ।
ਜਿ- ਜਿੰਨੇ ਕਹੀ ਆ ਓਡੀ ਗਾਡੀ ਕੜਾਈ ਆ ਹਨਾ, ਤਿੰਨਾਂ ਕੁ ਜੀਆਂ ਵਾਸਤੇ।
ਹੋਰ
ਨਹੀਂ ਨਹੀਂ, ਵੈਸੇ ਇੱਕ ਕੜਾਈ ਸਾਡੇ ਕੋਲ ਵੱਡੀ ਵੀ ਹੈਗੀ ਆ।
ਨਹੀਂ, ਉਹ ਜ਼ਿਆਦਾ ਵੱਡੀ ਆ।
ਹਾਂ, ਤੇ ਬਾਕੀ ਆ ਜਾਓ ਫਿਰ ਜਿਨ੍ਹਾਂ ਜਿਨ੍ਹਾਂ ਨੇ ਛਕਣੀਆਂ ਵਾ, ਹੁਣ ਹੁਣ ਟਾਈਮ ਹੈਗਾ ਜੀ।
ਲਓ ਜੀ, ਫੁੱਲ ਵੜੀਆਂ ਗਈਆਂ ਵਾ ਸਾਡੀਆਂ ਸਾਰੀਆਂ ਤਲੀਆਂ ਹੈਂ, ਤੇ ਇਹ ਹੁਣ ਸਾਰੀਆਂ ਜਿੰਨੀਆਂ ਫੁੱਲ ਵੜੀਆਂ ਤਲੀਆਂ ਗਈਆਂ, ਇਹ ਹੁਣ ਮੰਮੀ ਜੀ, ਇਹ ਮੰਮੀ ਖਾ ਕੇ ਦੱਸਣਗੇ ਹੁਣ ਤੁਹਾਨੂੰ।
ਇਹ ਬਬਲੂ ਬਬਲੂ ਖਾਊਗਾ।
ਤੇ ਬਾਕੀ ਲਓ ਜੀ, ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਹਨਾ, ਇਹ ਚਾਹ ਨਾਲ ਬਹੁਤ ਹੀ ਸਵਾਦ ਲੱਗਦੀਆਂ ਵਾ। ਜਿੱਦਾਂ ਆਪਾਂ ਬਾਜ਼ਾਰੋਂ ਲਿਆਉਂਦੇ ਨਾ, ਜਿਹੜੀਆਂ ਬਾਜ਼ਾਰੋਂ ਲਿਆਉਂਦੇ ਫੁੱਲ ਵੜੀਆਂ, ਉਦਾਂ ਹੀ ਇਹਨਾਂ ਨੂੰ ਤਲੀ ਤਲੀ ਦਾ ਵਾ ਤੇਲ ਵਿੱਚ, ਤੇ ਬਣਾਉਣ ਦਾ ਪ੍ਰੋਸੈਸ ਤੁਸੀਂ ਵੇਖ ਹੀ ਲਿਆ ਵਾ ਹਨਾ। ਸੋ ਸਾਰੇ ਜਾਣੇ ਕਰਿਓ ਜਰੂਰ ਟਰਾਈ, ਤੇ ਬਹੁਤ ਜਾਣਿਆਂ ਨੇ ਟਰਾਈ ਵੀ ਕੀਤਾ ਵਾ ਸਾਡੇ ਉਹ ਵਲੋਗ ਤੋਂ ਬਾਅਦ, ਤੇ ਕਾਫੀ ਮੈਸੇਜ ਆਏ ਤੁਹਾਡਿਆਂ ਦੇ, ਤੁਹਾਡੇ ਸਾਰਿਆਂ ਦੇ, ਤੇ ਕਹਿੰਦੇ ਅਸੀਂ ਟਰਾਈ ਕੀਤਾ ਵਾ ਤੇ ਸਾਨੂੰ ਵੀ ਬੜਾ ਵਧੀਆ ਲੱਗਾ ਵੀ ਤੁਸੀਂ ਟਰਾਈ ਕੀਤਾ ਵਾ, ਸਾਰਿਆਂ ਨੂੰ ਬਹੁਤ ਪਸੰਦ ਆਈਆਂ।
ਹੂੰ।
ਤੇ ਚਲੋ ਜਿਨ੍ਹਾਂ ਨੇ ਨਹੀਂ ਟਰਾਈ ਕੀਤਾ ਉਹ ਵੀ ਜਰੂਰ ਟਰਾਈ ਕਰਕੇ ਤੇ ਸਾਨੂੰ ਕਮੈਂਟ ਕਰਿਓ ਵੀ ਕਿੱਦਾਂ ਦੀਆਂ ਲੱਗੀਆਂ ਵਾ। ਫਿਰ ਆਪਾਂ ਹੋਰ ਇੱਕ ਦੋ ਰੈਸਿਪੀ ਜਿਹੜੀ ਉਹ ਲੈ ਕੇ ਆਵਾਂਗੇ।
ਇਹ ਬਣ ਵੀ ਛੇਤੀ ਜਾਂਦੀਆਂ, ਜਿੱਦਾਂ ਅੱਜ ਪਾਉਣੀਆਂ ਨਾ, ਕੱਲ ਤੱਕ ਸਾਡੀਆਂ ਤਿਆਰ ਹੋ ਜਾਂਦੀਆਂ ਵਾ।
ਹਾਂਜੀ,
ਤੇ ਬਣੀਆਂ ਹੀ ਵਧੀਆ ਵਾ, ਚਲੋ।
ਇਹੀ ਆ ਕਿ ਵਲੋਗ ਆਪਾਂ ਥੋੜਾ ਜਿਹਾ ਲੇਟ ਕਰ ਲਿਆ, ਇਹਦੇ ਨਾਲ ਵੀਡੀਓ ਸਾਡੀ ਬਣਨ ਲੱਗ ਗਈ ਸੀ, ਨਹੀਂ ਤੇ ਆਪਾਂ ਕੱਲ ਨੂੰ ਵਲੋਗ ਪਾ ਦੇਣਾ ਸੀ। ਇਹ ਪਰਸੋਂ ਬਣ ਗਈਆਂ ਹੈ ਨਾ ਮੰਮੀ, ਰੈਡੀ ਹੋ ਗਈਆਂ ਸੀ ਨਾ ਵੈਸੇ, ਕਿਉਂਕਿ ਜਦੋਂ ਜਿਹੜੀ ਜਿੱਦਾਂ ਦੀ ਧੁੱਪ ਹੁਣ ਲੱਗਣ ਡਈ ਹੈ ਨਾ, ਇਹਨਾਂ ਨੂੰ ਸਵੇਰੇ ਤੁਸੀਂ ਬਣਾ ਕੇ ਤੇ ਧੁੱਪੇ ਪਾ ਦੋਗੇ ਨਾ, ਤੇ ਸ਼ਾਮਾਂ ਤੱਕ ਐ ਓਕੇ ਹੋ ਜਾਂਦੀਆਂ।
ਹੂੰ। ਨਹੀਂ, ਫਿਰ ਦੂਜੀ ਬਬਲੂ ਧੁੱਪ ਲਵਾਉਣੀ ਪੈਂਦੀ ਹੈ।
ਚਲੋ ਕੋਈ ਨਹੀਂ, ਉਹ ਤੇ ਚਲੋ ਲਵਾ ਲੇ ਬੰਦਾ ਫਿਰ ਦੂਜੇ ਦਿਨ ਵੀ ਵੀ ਹੂੰ ਹੂੰ
ਜਦੋਂ ਅਸੀਂ ਲਾਈ ਦੀ ਆ ਨਾ, ਤੇ ਉਹ ਫਿਰ ਹੇਠੋਂ ਕੱਚੀਆਂ ਰਹਿੰਦੀਆਂ ਨਾ।
ਚਲੋ ਦੋ ਦੋ ਧੁੱਪਾਂ ਕਹਿ ਲਓ, ਦੋ ਧੁੱਪਾਂ ਤੁਸੀਂ ਲਵਾ ਸਕਦੇ ਆ।
ਲੈ ਖਾ ਕੇ ਵਿਖਾ ਬਬਲੂ।
ਤੇ ਖਾ ਕੇ ਮੈਂ ਉਹਨਾਂ ਨੂੰ ਕਿਹੜਾ ਮੇਰੇ ਸਵਾਦ ਦਾ ਪਤਾ ਲੱਗਣਾ, ਸਾਡੇ ਭੈਣ ਭਰਾਵਾਂ ਨੂੰ ਕਿਹੜਾ ਸਵਾਦ ਦਾ ਲੱਗਣਾ ਪਤਾ। ਤੁਸੀਂ ਸਾਰੇ ਜਣੇ ਟਰਾਈ ਕਰਿਓ ਤੇ ਫਿਰ ਸਾਨੂੰ ਵੀ ਕਮੈਂਟ ਕਰਿਓ, ਤੇ ਤੁਸੀਂ ਵੀ ਆਪਣੇ ਰਿਵਿਊ ਦਿਓ ਵੀ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਵਾ। ਤੇ ਚਲੋ ਠੀਕ ਆ ਜੀ, ਮਿਲਦੇ ਆ ਅਗਲੇ ਵਲੋਗ ਦੇ ਨਾਲ, ਤੇ ਬਾਏ ਬਾਏ ਸਾਰਿਆਂ ਨੂੰ।